D G P Gaurav Yadav ਨੇ punjab sarkar ਵੱਲੋਂ ਜਾਰੀ ਹੁਕਮਾਂ ਦੇ ਹਵਾਲੇ ਨਾਲ ਮੁੱਖ ਮੰਤਰੀ ਭਗਵੰਤ ਮਾਨ ਦੇ ਹਵਾਲੇ ਨਾਲ ਇਹ ਕਿਹਾ ਕਿ ਪੰਜਾਬ ਨੂੰ ਨਸ਼ਾ ਮੁਕਤ ਕਰਨ ਦੇ ਲਈ ਅਸੀਂ ਮੁਹਿੰਮ ਸ਼ੁਰੂ ਕਰ ਦਿੱਤੀ ਹੈ। ਇਸ ਨੂੰ ਇਕੱਤੀ ਮਈ ਨੂੰ ਆਪਣੇ ਅੰਜਾਮ ਤੇ ਪਹੁੰਚਾ ਦਿੱਤਾ ਜਾਏਗਾ। ਜੇਕਰ ਤੈਅ ਸਮਾਂ ਸੀਮਾ ਤੋਂ ਬਾਅਦ ਵੀ ਕਿਸੇ ਵੀ ਖੇਤਰ ਵਿੱਚ ਨਸ਼ੀਲੇ ਪਦਾਰਥਾਂ ਦੀ ਉਪਲਬਧ ਉਪਯੋਗਤਾ ਜਾਂ ਉਪਲਬਧਤਾ ਪਾਈ ਜਾਂਦੀ ਹੈ, ਤਾਂ ਸੰਬੰਧਿਤ ਐਸਐਸਪੀ ਜਾਂ ਪੁਲਿਸ ਕਮਿਸ਼ਨਰ ਵਿਰੁੱਧ ਅਨੁਸ਼ਾਸਨਿਕ ਕਾਰਵਾਈ ਕੀਤੀ ਜਾਵੇਗੀ। ਹੁਣ ਤੱਕ ਨਸ਼ਾ ਤਸਕਰੀ ਦੇ ਅੱਠ ਸੌ ਛੱਤੀ ਕੇਸਾਂ ਦਾ ਪੰਜਾਬ ਫੈਸਲਾ ਕਰ ਚੁੱਕਿਆ, ਜਿਹਦੇ ਚ ਸੱਤ ਸੌ ਚੁਤਾਲੀ ਕੇਸਾਂ ਦੀ ਸਜ਼ਾ ਹੋ ਚੁੱਕੀ ਹੈ। ਅੱਠ ਸੌ ਛੱਤੀ ਚੋਂ ਸੱਤ ਸੌ ਚੁਤਾਲੀ, ਮਤਲਬ ਅੰਕੜੇ ਜੋ ਨੇ, ਮੈਂ ਤਾਂ ਹੀ ਕਹਿੰਦਾ ਮੈਂ ਪੂਰਾ ਡੀਜੀਪੀ ਸਾਹਿਬ ਦੇ ਹਵਾਲੇ ਨਾਲ ਜ਼ਿਕਰ ਰੱਖ ਰਿਹਾ। ਅੱਜ ਦੀ ਤਰੀਕ ਦੇ ਵਿੱਚ ਹਾਲਤ ਇਹ ਆ ਕਿ ਪੰਜਾਬ ਦੀ ਸ਼ਰਾਬ ਦੀ ਖਪਤ ਇੱਕ ਲੱਖ ਕਰੋੜ ਨੂੰ ਛੂਹ ਗਈ ਹੈ। ਇੱਕ ਲੱਖ ਕਰੋੜ ਖਪਤ ਸਾਡੀ ਹੋ ਰਹੀ, ਇੱਕ ਲੱਖ ਕਰੋੜ ਦੀ ਖਪਤ ਹੋ ਰਹੀ ਆ ਰੋਜ਼ਾਨਾ ਸੁਣੋ ਤੁਸੀਂ। ਤੇ ਇਹਦੇ ਉੱਤੇ ਖੇਡ ਸੈਸ ਵੀ ਲੱਗਿਆ ਵਾ, ਇਹਦੇ ਉੱਤੇ ਸਿੱਖਿਆ ਸੈਸ ਵੀ ਲੱਗਿਆ ਵਾ, ਇਹਦੇ ਉੱਤੇ ਸੱਭਿਆਚਾਰਕ ਸੈਸ ਵੀ ਲੱਗਿਆ ਵਾ ਤੇ ਗਊ ਸੈਸ ਵੀ ਲੱਗਿਆ ਵਾ। ਕਿ ਮੁਲਾਜ਼ਮ ਆਪਣਾ ਮੋਬਾਈਲ ਫੋਨ ਬੰਦ ਨਹੀਂ ਕਰ ਸਕਦੇ, ਉਹ ਚੌਵੀ ਘੰਟੇ ਮੋਬਾਈਲ ਤੇ ਉਪਲਬਧ ਰਹਿਣ। ਬਿਲਕੁਲ punjab sarkar ਸਰਕਾਰ ਵੱਲੋਂ ਮੁਲਾਜ਼ਮਾਂ ਨੂੰ ਮੋਬਾਈਲ ਤੇ ਹਰ ਵੇਲੇ ਉਪਲਬਧ ਰਹਿਣ ਦੇ ਹੁਕਮ ਦਿੱਤੇ ਗਏ ਨੇ। punjab sarkar ਨੇ ਸਰਕਾਰੀ ਮੁਲਾਜ਼ਮਾਂ ਨੂੰ ਆਪਣੇ ਮੋਬਾਈਲ ਫੋਨਾਂ ਉੱਤੇ ਹਰ ਵੇਲੇ ਉਪਲਬਧ ਰਹਿਣ ਦੇ ਹੁਕਮ ਜਾਰੀ ਕਰ ਦਿੱਤੇ ਨੇ। ਇਹ ਹੁਕਮ ਪਰਸਨਲ ਵਿਭਾਗ ਵੱਲੋਂ ਬਕਾਇਦਾ ਤੌਰ ਤੇ ਜਾਰੀ ਕੀਤੇ ਗਏ ਨੇ। ਗਲੋਬਲ ਪੰਜਾਬ ਟੀਵੀ ਵੇਖ ਰਹੇ ਸਾਰੇ ਦਰਸ਼ਕਾਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੁਸੀਂ ਵੇਖ ਰਹੇ ਹੋ ਗਲੋਬਲ ਪੰਜਾਬ ਟੀਵੀ। ਮੈਂ ਲੈ ਕੇ ਹਾਜ਼ਰ ਹਾਂ ਪ੍ਰੋਗਰਾਮ ਗਲੋਬਲ ਡਿਸਕਸ਼ਨ। ਇੱਕ ਜੂਨ ਵੀਹ ਸੌ ਪੱਚੀ ਪੰਜਾਬ ਰੰਗਲਾ ਪੰਜਾਬ ਬਣ ਜਾਏਗਾ। ਇਕੱਤੀ ਮਈ ਵੀਹ ਸੌ ਪੱਚੀ ਨੂੰ ਆਖਰੀ ਦਿਨ ਰੱਖਿਆ ਕਿ ਇਸ ਦਿਨ ਤੱਕ ਪੰਜਾਬ ਚੋਂ ਨਸ਼ਾ ਮੁੱਕ ਜਾਏਗਾ। ਜ਼ਿਲ੍ਹੇ ਪੱਧਰ ਤੇ, ਕਸਬਾ ਪੱਧਰ ਤੇ, ਬਲਾਕ ਪੱਧਰ ਤੇ, ਪਿੰਡ ਪੱਧਰ ਤੇ, ਮੁਹੱਲਾ ਪੱਧਰ ਤੇ, ਘਰ ਪੱਧਰ ਤੇ, ਹਰ ਪੱਧਰ ਤੇ ਜਾ ਕੇ ਨਸ਼ਾ ਮੁਕਾ ਦੇਣਾ। ਮੈਂ ਕੁਝ ਨੁਕਤਿਆਂ ਤੋਂ ਪਹਿਲਾਂ ਤੁਹਾਡੇ ਮੂਹਰੇ ਰਿਪੋਰਟ ਰੱਖਦਾ। ਉਸ ਰਿਪੋਰਟ ਤੋਂ ਬਾਅਦ ਆਪਾਂ ਉਹਦੇ ਦੋਏ ਪਾਸੇ ਵਿਚਾਰ ਲਾਂਗੇ ਕਿ ਹਰ ਸਿੱਕੇ ਦੇ ਦੋ ਪਹਿਲੂ ਹੁੰਦੇ ਨੇ। ਪਹਿਲਾਂ ਮੈਂ ਸਰਕਾਰ ਵੱਲੋਂ ਇੱਕ ਹੁਕਮ ਦੇ ਹਵਾਲੇ ਨਾਲ, ਫਿਰ ਪੰਜਾਬ ਦੇ ਡੀਜੀਪੀ ਗੌਰਵ ਯਾਦਵ ਵੱਲੋਂ ਕੀਤੀ ਗਈ ਪ੍ਰੈਸ ਕਾਨਫਰੰਸ ਦੇ ਹਵਾਲੇ ਨਾਲ, ਆਪਾਂ ਪਹਿਲਾਂ ਉਸ ਨੁਕਤਿਆਂ ਨੂੰ ਸਮਝਦੇ ਹਾਂ। ਨਸ਼ਿਆਂ ਨੂੰ ਜੜ੍ਹ ਤੋਂ ਖਤਮ ਕਰਨ ਦੇ ਲਈ ਕਹਿੰਦੇ ਜੀ ਤਿਆਰੀ ਕਰ ਲਈ ਹੈ punjab sarkar ਨੇ। ਡੀਜੀਪੀ ਗੌਰਵ ਯਾਦਵ ਨੇ punjab sarkar ਵੱਲੋਂ ਜਾਰੀ ਹੁਕਮਾਂ ਦੇ ਹਵਾਲੇ ਨਾਲ ਮੁੱਖ ਮੰਤਰੀ ਭਗਵੰਤ ਮਾਨ ਦੇ ਹਵਾਲੇ ਨਾਲ ਇਹ ਕਿਹਾ ਕਿ ਪੰਜਾਬ ਨੂੰ ਨਸ਼ਾ ਮੁਕਤ ਕਰਨ ਦੇ ਲਈ ਅਸੀਂ ਮੁਹਿੰਮ ਸ਼ੁਰੂ ਕਰ ਦਿੱਤੀ ਹੈ।
ਯੁੱਧ ਨਸ਼ਿਆਂ ਵਿਰੁੱਧ, ਇਸ ਨੂੰ ਇਕੱਤੀ ਮਈ ਨੂੰ ਆਪਣੇ ਅੰਜਾਮ ਤੇ ਪਹੁੰਚਾ ਦਿੱਤਾ ਜਾਏਗਾ। ਇਕੱਤੀ ਮਈ ਵੀਹ ਸੌ ਪੱਚੀ ਨੂੰ ਪੰਜਾਬ ਚੋਂ ਨਸ਼ਾ ਮੁੱਕ ਜਾਏਗਾ, ਪੰਜਾਬ ਨਸ਼ਾ ਮੁਕਤ ਹੋ ਜਾਏਗਾ ਤੇ ਇੱਕ ਜੂਨ ਚੜ੍ਹਦਿਆਂ ਹੀ ਪੰਜਾਬ ਰੰਗਲਾ ਪੰਜਾਬ ਬਣ ਜਾਏਗਾ। ਉਹ ਕਹਿੰਦੇ ਜੀ ਇਕੱਤੀ ਮਈ ਤੱਕ ਮੁਕੰਮਲ ਕਰਨ ਦੇ ਹੁਕਮ ਦਿੱਤੇ ਨੇ। ਡੀਜੀਪੀ ਨੇ ਜ਼ਿਲ੍ਹਾ ਪੁਲਿਸ ਮੁਖੀਆਂ ਅਤੇ ਪੁਲਿਸ ਕਮਿਸ਼ਨਰ ਨੂੰ ਨਿਰਦੇਸ਼ ਦਿੱਤੇ ਨੇ ਕਿ ਇਕੱਤੀ ਮਈ ਤੱਕ ਸੂਬੇ ਦੇ ਹਰ ਪਿੰਡ, ਹਰ ਸ਼ਹਿਰ ਅਤੇ ਹਰ ਜ਼ਿਲ੍ਹੇ ਵਿੱਚੋਂ ਨਸ਼ੇ ਦੀ ਉਪਲਬਧਤਾ ਨੂੰ ਪੂਰੀ ਤਰ੍ਹਾਂ ਖਤਮ ਕੀਤਾ ਜਾਵੇ। ਇਸ ਤੋਂ ਬਾਅਦ ਪੰਜਾਬ ਵਿੱਚ ਬਾਕੀ ਪੰਜਾਬ ਵਿੱਚ ਜੋ ਵੀ ਬਾਕੀ ਥਾਵਾਂ ਨੇ ਜਿੱਥੇ ਵੀ ਮਤਲਬ ਉੱਥੇ ਨਸ਼ਾ ਤਸਕਰੀ ਦੇ ਉੱਤੇ ਫਿਰ ਜੇ ਕੋਈ ਉਸ ਨਸ਼ਾ ਤਸਕਰੀ ਦੇ ਘੇਰੇ 'ਚ ਕੋਈ ਆਇਆ, ਫਿਰ ਉਹਦੇ ਲਈ ਕਹਿੰਦੇ ਐਸਐਸਪੀ ਹੈ ਨਾ, ਪੁਲਿਸ ਕਮਿਸ਼ਨਰ ਇਹ ਜ਼ਿੰਮੇਵਾਰ ਹੋਣਗੇ। ਸੋ ਇੱਕ ਤਰ੍ਹਾਂ ਨਾਲ ਪੁਲਿਸ ਕਮਿਸ਼ਨਰ ਔਰ ਜ਼ਿਲ੍ਹੇ ਦੇ ਐਸਐਸਪੀਆਂ ਨੂੰ ਹਦਾਇਤ ਹੋ ਗਈ ਆ ਕਿ ਤੁਸੀਂ ਆਪਣੇ ਸਮੁੱਚੇ ਜ਼ਿਲ੍ਹੇ ਚੋਂ ਹਰ ਖੇਤਰ ਚੋਂ ਇਕੱਤੀ ਮਈ ਤੱਕ ਨਸ਼ਾ ਮੁਕਾਉਣਾ, ਤੇ ਜੇਕਰ ਇਕੱਤੀ ਮਈ ਤੋਂ ਬਾਅਦ ਵੀ ਇਹੋ ਜਿਹਾ ਕੁਝ ਰਿਹਾ ਤਾਂ ਫਿਰ ਉਹਦੇ ਲਈ ਪੁਲਿਸ ਕਮਿਸ਼ਨਰ ਔਰ ਜ਼ਿਲ੍ਹਾ ਐਸਐਸਪੀ ਜ਼ਿੰਮੇਵਾਰ ਹੋਣਗੇ। ਡੀਜੀਪੀ ਨੇ ਹਰੇਕ ਐਸਐਸਪੀ ਤੇ ਪੁਲਿਸ ਕਮਿਸ਼ਨਰ ਨੂੰ ਨਸ਼ਾ ਮੁਕਤ ਪੰਜਾਬ ਮੁਹਿੰਮ ਨੂੰ ਮੁਕੰਮਲ ਕਰਨ ਦੇ ਲਈ ਠੋਸ ਯੋਜਨਾ ਬਣਾਉਣ ਦੇ ਵੀ ਨਿਰਦੇਸ਼ ਦਿੱਤੇ ਨੇ। ਡੀਜੀਪੀ ਨੇ ਸਾਰੇ ਜ਼ਿਲ੍ਹਿਆਂ ਦੇ ਐਸਐਸਪੀ ਤੇ ਪੁਲਿਸ ਕਮਿਸ਼ਨਰ ਨੂੰ ਆਪੋ ਆਪਣੇ ਖੇਤਰਾਂ ਲਈ ਵਿਆਪਕ ਅਤੇ ਵਿਸਥਾਰਤ ਕਾਰਜ ਯੋਜਨਾ ਤਿਆਰ ਕਰਨ ਦੇ ਹੁਕਮ ਦਿੱਤੇ ਨੇ। ਇਸ ਯੋਜਨਾ ਵਿੱਚ ਡਰੱਗ ਨੈਟਵਰਕ ਦੀ ਪਛਾਣ ਕਰਨ, ਉਹਨਾਂ ਦੀਆਂ ਜੜ੍ਹਾਂ ਤੱਕ ਪਹੁੰਚਣ ਅਤੇ ਉਹਨਾਂ ਨੂੰ ਨਸ਼ਟ ਕਰਨ ਦੀਆਂ ਰਣਨੀਤੀਆਂ ਸ਼ਾਮਲ ਨੇ। ਹਰੇਕ ਅਧਿਕਾਰੀ ਨੂੰ ਆਪਣਾ ਐਕਸ਼ਨ ਪਲਾਨ ਪੁਲਿਸ ਹੈੱਡਕੁਆਟਰ ਵਿੱਚ ਜਮ੍ਹਾਂ ਕਰਾਉਣਾ ਹੋਵੇਗਾ। ਤੁਸੀਂ ਕਿਹੜੇ ਐਕਸ਼ਨ ਨਾਲ ਕਿਹੜੇ ਜ਼ਿਲ੍ਹੇ 'ਚ ਕੰਮ ਕਰਨਾ, ਉਹਦੀ ਯੋਜਨਾ ਦੱਸਣੀ ਹੈ। ਕਰਾਉਣ ਦੇ ਵੀ ਨਿਰਦੇਸ਼ ਦਿੱਤੇ ਗਏ ਹਨ, ਜਮ੍ਹਾਂ ਕਰਾਉਣ ਦੇ, ਤਾਂ ਜੋ ਸਮੇਂ-ਸਮੇਂ ਇਸ ਦੀ ਸਮੀਖਿਆ ਕੀਤੀ ਜਾ ਸਕੇ। ਉਹਨਾਂ ਕਿਹਾ ਕਿ ਨਸ਼ਿਆਂ ਦੀ ਦੁਰਵਰਤੋਂ ਨੂੰ ਰੋਕਣ ਦੇ ਯਤਨਾਂ ਵਿੱਚ ਕਿਸੇ ਵੀ ਤਰ੍ਹਾਂ ਦੀ ਦੇਰੀ ਜਾਂ ਕੁਤਾਹੀ ਬਰਦਾਸ਼ਤ ਨਹੀਂ ਕੀਤੀ ਜਾਵੇਗੀ। ਜੇਕਰ ਤੈਅ ਸਮਾਂ ਸੀਮਾ ਤੋਂ ਬਾਅਦ ਵੀ ਕਿਸੇ ਵੀ ਖੇਤਰ ਵਿੱਚ ਨਸ਼ੀਲੇ ਪਦਾਰਥਾਂ ਦੀ ਉਪਲਬਧ ਉਪਯੋਗਤਾ ਜਾਂ ਉਪਲਬਧਤਾ ਪਾਈ ਜਾਂਦੀ ਹੈ ਤਾਂ ਸੰਬੰਧਿਤ ਐਸਐਸਪੀ ਜਾਂ ਪੁਲਿਸ ਕਮਿਸ਼ਨਰ ਵਿਰੁੱਧ ਅਨੁਸ਼ਾਸਨੀ ਕਾਰਵਾਈ ਕੀਤੀ ਜਾਵੇਗੀ। ਸੋ ਇਹ ਉਹ ਕਹਿੰਦੇ ਜੀ ਮੋਟਾ ਜਿਹਾ ਖਰੜਾ। ਸੋ ਹੁਣ ਪੰਜਾਬ ਨੂੰ ਤਿੰਨ ਮਹੀਨਿਆਂ ਵਿੱਚ ਨਸ਼ਾ ਮੁਕਤ ਬਣਾਉਣ ਦੇ ਆਦੇਸ਼ ਦਿੱਤੇ ਗਏ ਹਨ, ਜਿਹਦੇ ਵਿੱਚ ਟਾਰਗੇਟ ਇਕੱਤੀ ਮਈ ਤੱਕ ਦਾ ਰੱਖਿਆ। ਕਹਿੰਦੇ ਉਹ ਯੁੱਧ ਨਸ਼ਿਆਂ ਵਿਰੁੱਧ ਤੁਰਿਆ ਆਉਂਦਾ, ਇਕੱਤੀ ਮਈ ਨੂੰ ਇਹ ਮੁਕੰਮਲ ਹੋ ਜਾਣਾ ਤੇ ਮਤਲਬ ਇੱਕ ਜੂਨ ਤੋਂ ਪੰਜਾਬ ਨਸ਼ਾ ਮੁਕਤ ਹੋ ਜਾਣਾ। ਹੁਣ ਇਹ ਰੰਗਲਾ ਪੰਜਾਬ ਬਣਾਉਣ ਦੇ ਲਈ ਅੱਜ ਡੀਜੀਪੀ ਸਾਹਿਬ ਦੀ ਪ੍ਰੈਸ ਕਾਨਫਰੰਸ ਉਹ ਵੀ ਆਪਣਾ ਯੋਗਦਾਨ ਪਾ ਰਹੀ ਹੈ। ਆਪਾਂ ਉਹਦੇ ਤੇ ਵੀ ਨਜ਼ਰਸਾਨੀ ਕਰ ਲੈਂਦੇ ਹਾਂ, ਫਿਰ ਆਪਾਂ ਅਗਾਂਹ ਨੂੰ ਵੱਧਦੇ ਹਾਂ ਕਿ ਇਹਦੇ ਕਿੰਨੇ ਕੁ ਉਸਾਰੂ ਨਤੀਜੇ ਨਿਕਲਣੇ ਆ, ਕਿੰਨੇ ਕੁ ਨਹੀਂ ਨਿਕਲਣੇ।
ਪੰਜਾਬ ਤੇ ਪਾਕਿਸਤਾਨ ਦੀ ਬਾਰਡਰ ਉੱਤੇ ਅਕਤੂਬਰ ਤੱਕ ਐਂਟੀ ਡਰੋਨ ਤਕਨੀਕ ਲੱਗ ਜਾਏਗੀ। ਡਰੱਗ ਤਸਕਰੀ 'ਚ ਸ਼ਾਮਲ ਕਹਿੰਦੇ ਇਕੱਤੀ ਹਵਾਲਾ ਆਪਰੇਟਰ ਅਸੀਂ ਗ੍ਰਿਫਤਾਰ ਕਰ ਲਏ ਨੇ। ਤੀਹ ਨਵੀਆਂ ਐਨਡੀਪੀਐਸ ਕੋਰਟ ਬਣਨਗੀਆਂ। ਪੰਜਾਬ 'ਚ ਇਕੱਤੀ ਮਈ ਤੱਕ ਨਸ਼ਾ ਮੁਕਤ ਬਣਾਉਣ ਦੇ ਲਈ ਯੋਜਨਾ ਲਾਗੂ ਹੋ ਗਈ ਆ। ਪੁਲਿਸ ਨੇ ਪੂਰੀ ਯੋਜਨਾ ਬਣਾ ਲਈ ਆ। ਸਾਰੇ ਜ਼ਿਲ੍ਹਿਆਂ ਦੇ ਐਸਐਸਪੀ ਔਰ ਜ਼ਿਲ੍ਹਾ ਕਮਿਸ਼ਨਰ ਨੂੰ ਹੁਕਮ ਹੋ ਗਏ ਨੇ ਕਿ ਉਹ ਤੈਅ ਸਮੇਂ ਦੇ ਵਿੱਚ ਇਹਦੇ ਤੇ ਕਾਰਵਾਈ ਕਰਨ। ਤੈਅ ਤਰੀਕ ਤੋਂ ਅੱਗੇ ਜਾ ਕੇ ਫਿਰ ਉਹਨਾਂ ਦੀ ਸਮੀਖਿਆ ਹੋਊਗੀ, ਜੇਕਰ ਨਾ ਹੋਈ ਤਾਂ ਅਨੁਸ਼ਾਸਨੀ ਕਾਰਵਾਈ ਹੋਊਗੀ। ਇਹ ਅੱਜ ਡੀਜੀਪੀ ਸਾਹਿਬ ਦੀ ਮੈਂ ਸਮੁੱਚੀ ਪ੍ਰੈਸ ਕਾਨਫਰੰਸ ਉਹਨਾਂ ਦੀ ਸਾਰੀ ਮੀਡੀਆ 'ਚ ਦਿੱਤੀ ਜਾਣਕਾਰੀ ਦੇ ਹਵਾਲੇ ਨਾਲ ਗੱਲ ਕਰ ਰਿਹਾ। ਜਿਨ੍ਹਾਂ ਅਧਿਕਾਰੀਆਂ ਦਾ ਕੰਮ ਚੰਗਾ ਹੋਏਗਾ ਕਹਿੰਦੇ ਉਹਨਾਂ ਨੂੰ ਮਾਣ ਤਾਣ ਦਿੱਤਾ ਜਾਏਗਾ, ਜਿਨ੍ਹਾਂ ਦਾ ਕੰਮ ਖਰਾ ਨਹੀਂ ਉਤਰਿਆ ਉਹਨਾਂ ਦੇ ਖਿਲਾਫ ਬਣਦੀ ਵਿਭਾਗੀ ਕਾਰਵਾਈ ਕੀਤੀ ਜਾਵੇਗੀ। ਇਹ ਦਾਅਵਾ ਪੰਜਾਬ ਦੇ ਡੀਜੀਪੀ ਗੌਰਵ ਯਾਦਵ ਜੀ ਦਾ। ਉਹਨਾਂ ਕਿਹਾ ਕਿ ਭਾਰਤ ਪਾਕਿਸਤਾਨ ਸਰਹੱਦ ਉੱਤੇ ਐਂਟੀ ਡਰੋਨ ਤਕਨੀਕ ਲਗਾਉਣ ਦਾ ਕੰਮ ਚੱਲ ਰਿਹਾ, ਉਸ ਦਾ ਟਰਾਇਲ ਹੋ ਚੁੱਕਿਆ ਤੇ ਸਾਡੇ ਅਧਿਕਾਰੀ ਗ੍ਰਹਿ ਮੰਤਰਾਲੇ ਦੇ ਸੰਪਰਕ 'ਚ ਨੇ। ਸਤੰਬਰ ਅਕਤੂਬਰ ਤੱਕ ਇਸ ਨੂੰ ਵੀ ਅਸੀਂ ਪੂਰਾ ਕਰ ਲਾਂਗੇ। ਮਤਲਬ ਫਿਰ ਐਂਟੀ ਡਰੋਨ ਤਕਨੀਕ, ਮਤਲਬ ਫਿਰ ਡਰੋਨ ਐਂਟਰੀ ਨਹੀਂ ਕਰੂਗਾ, ਜੇ ਸਾਡੇ ਜ਼ੋਨ 'ਚ ਆਊਗਾ ਤਾਂ ਪਤਾ ਲੱਗ ਜੂਗਾ, ਜਦ ਫੜਿਆ ਜਾਊਗਾ। ਕਹਿੰਦੇ ਤੀਹ ਐਨਡੀਪੀਐਸ ਮਾਮਲਿਆਂ ਦੇ ਵਿੱਚ ਕੋਰਟ ਬਣਾਈਆਂ ਜਾਣਗੀਆਂ। ਮਾਮਲਿਆਂ ਦੇ ਜਿਹੜੇ ਐਨਡੀਪੀਐਸ ਐਨਡੀਪੀਐਸ ਨਾਲ ਸੰਬੰਧਿਤ ਮਾਮਲੇ ਨੇ ਹੈ ਨਾ, ਉਹਨਾਂ ਦੇ ਲਈ ਬਕਾਇਦਾ ਤੀਹ ਨਵੀਆਂ ਕੋਰਟ ਬਣਾ ਰਹੇ ਆ। ਇਸ ਉੱਤੇ ਸੂਬਾ ਸਰਕਾਰ ਕਹਿੰਦੇ ਬਾਈ ਕਰੋੜ ਤੋਂ ਉੱਪਰ ਰਾਸ਼ੀ ਖਰਚ ਰਹੀ ਆ। ਨਸ਼ਾ ਤਸਕਰੀ 'ਚ ਸ਼ਾਮਲ ਇਕੱਤੀ ਹਵਾਲਾ ਆਪਰੇਟਰ, ਹਵਾਲੇ ਰਾਹੀਂ ਜਿਹੜਾ ਪੈਸੇ ਦਾ ਆਦਾਨ ਪ੍ਰਦਾਨ ਹੁੰਦਾ, ਕਹਿੰਦੇ ਉਹ ਅਸੀਂ ਗ੍ਰਿਫਤਾਰ ਕਰ ਚੁੱਕੇ ਹਾਂ। ਪੁਲਿਸ ਕਹਿੰਦੇ ਤਿੰਨ ਤਰੀਕਿਆਂ ਨਾਲ ਕੰਮ ਕਰੂਗੀ, ਫਾਰਮੂਲੇ ਦੱਸਿਆ ਜਿਹੜੇ ਉਹਨਾਂ ਨੇ। ਇਸ ਕੰਮ 'ਚ ਕਹਿੰਦੇ ਹਵਾਲਾ ਨੈਟਵਰਕ ਨੂੰ ਖਤਮ ਕਰਨਾ ਇੱਕ ਤਕਨੀਕ ਹੈ ਸਾਡੀ। ਹੁਣ ਤੱਕ ਇਕੱਤੀ ਹਵਾਲਾ ਆਪਰੇਟਰ ਗ੍ਰਿਫਤਾਰ ਕੀਤੇ ਨੇ ਤੇ ਅੱਠ ਕਰੋੜ ਤੋਂ ਜ਼ਿਆਦਾ ਦੀ ਰਾਸ਼ੀ ਅਸੀਂ ਜ਼ਬਤ ਕਰ ਲਈ ਹੈ। ਪਾਕਿਸਤਾਨ ਸਮਗਲਰ ਤੇ ਭਾਰਤੀ ਹਵਾਲਾ ਆਪਰੇਟਰ, ਉਹਨਾਂ ਕੋਲੋਂ ਇਹ ਰਾਸ਼ੀ ਜ਼ਬਤ ਕੀਤੀ ਗਈ ਹੈ। ਦੂਸਰਾ, ਦੋ ਸੌ ਅਠਾਹਠ ਏ ਦੇ ਤਹਿਤ ਪ੍ਰਾਪਰਟੀ ਅਟੈਚ ਕਰ ਰਹੇ ਹਾਂ। ਨਸ਼ੇ ਦੀ ਕਮਾਈ ਨਾਲ ਬਣਾਈ ਗਈ ਪ੍ਰਾਪਰਟੀ ਨੂੰ ਅਟੈਚ ਕੀਤਾ ਜਾ ਰਿਹਾ ਹੈ। ਤੇ ਇਸੇ ਤਰ੍ਹਾਂ ਕਹਿੰਦੇ ਕਿ ਗੈਰ ਕਾਨੂੰਨੀ ਤਰੀਕੇ ਨਾਲ ਜਿਹੜੀ ਜ਼ਮੀਨ ਜਾਂ ਉਹ ਘਰ ਬਣਾਏ ਗਏ ਨੇ, ਕੁਛ ਗਏ ਨੇ, ਉਹਨਾਂ ਤੇ ਕਾਰਵਾਈ ਕਰ ਰਹੇ ਹਾਂ, ਉਹਨਾਂ ਨੂੰ ਡੇਗ ਰਹੇ ਹਾਂ। ਚਲੋ ਜੀ, ਇੱਕ ਸੌ ਚੁਤਾਲੀ ਤਸਕਰਾਂ ਨੂੰ ਦਸ ਸਾਲ ਤੋਂ ਜ਼ਿਆਦਾ ਦੀ ਸਜ਼ਾ ਦੇ ਮਿਲ ਚੁੱਕੀ ਹੈ। ਕਦੇ ਡੀਜੀਪੀ ਨੇ ਕਿਹਾ ਕਿ ਨਸ਼ੇ ਦੇ ਕੇਸਾਂ 'ਚ ਸਾਡੀ ਪੁਲਿਸ ਹੁਣ ਇਸ ਮਾਮਲੇ 'ਚ ਘਿਰੇ ਲੋਕਾਂ ਨੂੰ ਸਜ਼ਾਵਾਂ ਦਿਵਾਉਣ ਤੱਕ ਅੱਪੜ ਗਈ ਆ। ਨੱਬੇ ਫੀਸਦੀ ਸਾਡੀ ਰੇਸ਼ੋ ਚੱਲ ਰਹੀ ਹੈ ਕਹਿੰਦੇ ਸਜ਼ਾ ਮਿਲਣ ਦੀ। ਹੁਣ ਤੱਕ ਨਸ਼ਾ ਤਸਕਰੀ ਦੇ ਅੱਠ ਸੌ ਛੱਤੀ ਕੇਸਾਂ ਦਾ ਪੰਜਾਬ ਫੈਸਲਾ ਕਰ ਚੁੱਕਿਆ, ਜਿਹਦੇ 'ਚ ਸੱਤ ਸੌ ਚੁਤਾਲੀ ਕੇਸਾਂ 'ਚ ਸਜ਼ਾ ਹੋ ਚੁੱਕੀ ਹੈ। ਅੱਠ ਸੌ ਛੱਤੀਆਂ 'ਚੋਂ ਸੱਤ ਸੌ ਚੁਤਾਲੀ, ਮਤਲਬ ਅੰਕੜੇ ਜੋ ਨੇ, ਮੈਂ ਤਾਂ ਹੀ ਕਹਿ ਰਿਹਾ ਮੈਂ ਪੂਰਾ ਡੀਜੀਪੀ ਸਾਹਿਬ ਦੇ ਹਵਾਲੇ ਨਾਲ ਅੱਜ ਗੱਲ ਰੱਖ ਰਿਹਾ। ਉਹ ਤੋਂ ਬਾਅਦ ਆਪਾਂ ਤੁਹਾਡੇ ਜਿਹੜੇ ਮਨਾਂ ਦੇ ਵਿੱਚ ਸ਼ੰਕੇ ਸ਼ੋਭੇ ਜਾਂ ਜੋ ਸਥਿਤੀ ਆ ਉਹਦੇ ਲਈ ਹੈ, ਫਿਰ ਆਪਾਂ ਉਹਦੇ ਤੇ ਚਰਚਾ ਕਰਨੀ ਹੈ। ਮੈਂ ਇਸ ਲਈ ਕੱਲੀ ਕੱਲੀ ਗੱਲ ਤੁਹਾਡੇ ਸਾਹਮਣੇ ਲਿਆ ਰਿਹਾ। ਉਹ ਕਹਿੰਦੇ ਨੱਬੇ ਫੀਸਦੀ ਸਾਨੂੰ ਸਫਲਤਾ ਮਿਲ ਰਹੀ ਆ ਕੇਸਾਂ ਦੇ ਮਾਮਲਿਆਂ 'ਚ। ਅੱਠ ਸੌ ਛੱਤੀ ਕੇਸ ਸੀ ਜਿਨ੍ਹਾਂ ਦਾ ਫੈਸਲਾ ਹੋ ਗਿਆ, ਉਹ 'ਚੋਂ ਸੱਤ ਸੌ ਚੁਤਾਲੀ ਕੇਸਾਂ 'ਚ ਸਜ਼ਾ ਮਿਲ ਗਈ। ਇੱਕ ਸੌ ਚੁਤਾਲੀ ਲੋਕਾਂ ਨੂੰ ਦਸ ਸਾਲਾਂ ਤੋਂ ਜ਼ਿਆਦਾ ਦੀ ਸਜ਼ਾ ਮਿਲੀ ਆ।
ਸਾਡਾ ਫੋਕਸ ਕਹਿੰਦੇ ਸੈਕਿੰਡ ਹਾਫ ਲਾਈਨ ਤੇ ਕੰਮ ਕਰਨ ਦਾ। ਚਲੋ ਜੀ, ਦੇਖਦੇ ਹਾਂ। ਡੀਜੀਪੀ ਸਾਹਿਬ ਕਹਿੰਦੇ ਸਾਡਾ ਫੋਕਸ ਅੰਕੜਿਆਂ ਉੱਤੇ ਨਹੀਂ ਹੈ, ਅਸੀਂ ਤਾਂ ਨਸ਼ੇ ਮੁਕਾਉਣ ਲਈ ਕੰਮ ਕਰ ਰਹੇ ਹਾਂ। ਤੇ ਫਿਰ ਅੰਕੜੇ, ਇਸ ਦੇ ਲਈ ਅਸੀਂ ਪੂਰੀ ਤਰ੍ਹਾਂ ਜੁਟੇ ਹਾਂ। ਕਹਿੰਦੇ ਨਸ਼ਾ ਮੁਕਤੀ ਲਈ ਜੋ ਹੈਲਪਲਾਈਨ ਸ਼ੁਰੂ ਕੀਤੀ ਗਈ ਹੈ, ਉਸ ਨੂੰ ਖੁਦ ਸੀਐਮ ਸਾਹਿਬ ਆਪਰੇਟ ਕਰ ਰਹੇ ਨੇ, ਸੀਐਮ ਭਗਵੰਤ ਮਾਨ ਜੀ ਆਪਰੇਟ ਕਰ ਰਹੇ ਨੇ, ਕਿਉਂਕਿ ਜਦੋਂ ਇਸ ਨਸ਼ਾ ਖਿਲਾਫ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ 'ਚ ਜਨਤਾ ਸ਼ਾਮਲ ਹੋ ਜਾਂਦੀ ਹੈ, ਕਹਿੰਦੇ ਫਿਰ ਨਤੀਜੇ ਸ਼ਾਨਦਾਰ ਆਉਂਦੇ ਨੇ। ਹੁਣ ਜਨਤਾ ਸਾਡੇ ਨਾਲ। ਸਤਾਹਠ ਤੋਂ ਜ਼ਿਆਦਾ ਨਸ਼ਾ ਤਸਕਰਾਂ ਦੇ ਘਰਾਂ ਤੇ ਬੁਲਡੋਜ਼ਰ ਚਲਾ ਚੁੱਕੇ ਆ। ਮਤਲਬ ਪੰਜਾਬ 'ਚ ਚਲੋ ਪੰਜਾਹ ਸੱਠ ਹੋਰ ਚੱਲ ਜਾਣਗੇ ਭਾਈ, ਜੇ ਤੁਹਾਡਾ ਇਹੀ ਹਿਸਾਬ ਹੈ। ਸੌ ਡੇਢ ਸੌ ਹੀ ਨਸ਼ਾ ਤਸਕਰ ਹੈ ਤੇ ਉਹ ਤੁਸੀਂ ਉਹਨਾਂ ਤੁਸੀਂ ਫੜ ਵੀ ਲਏ ਖਾਸੇ, ਰਾਸ਼ੀ ਵੀ ਫੜੋਗੀ। ਇੱਕ ਸੌ ਚੁਤਾਲੀ ਤਸਕਰ ਫੜੇ ਹੋਏ ਨੇ ਤੇ ਜਿਹ 'ਚੋਂ ਸਤਾਹਠ ਦੇ ਘਰਾਂ ਤੇ ਤੁਸੀਂ ਬੁਲਡੋਜ਼ਰ ਚਲਾ ਦਿੱਤਾ ਹੈ। ਠੀਕ ਹੈ ਜੀ। ਕਹਿੰਦੇ ਹੁਣ ਤੱਕ ਸਤਾਹਠ ਤੋਂ ਜ਼ਿਆਦਾ ਘਰ ਡਿੱਗ ਚੁੱਕੇ ਆ। ਇਸ ਮੁਹਿੰਮ 'ਚ ਚਾਰ ਹਜ਼ਾਰ ਛੇ ਸੌ ਤੋਂ ਜ਼ਿਆਦਾ ਐਫ ਆਈ ਆਰ ਰਜਿਸਟਰ ਹੋ ਚੁੱਕੀਆਂ, ਸੱਤ ਹਜ਼ਾਰ ਚਾਰ ਸੌ ਚੌਦਾਂ ਤਸਕਰਾਂ ਨੂੰ ਅਰੈਸਟ ਕੀਤਾ ਗਿਆ। ਇਹ ਹੁਣ ਇਹ ਫਰਕ ਤੁਸੀਂ ਆਪਣੇ ਆਪ ਹਿਸਾਬ ਲਾਈ ਜਾਓ, ਹੈ ਨਾ। ਮੁੱਖ ਮੰਤਰੀ ਸਾਹਿਬ ਨੇ ਕਹਿੰਦੇ ਜੋ ਹੁਕਮ ਦਿੱਤੇ ਨੇ, ਉਹਦੇ ਅਨੁਸਾਰ ਡੀਜੀਪੀ ਸਾਹਿਬ ਨੇ ਐਸਐਸਪੀਜ਼ ਨੂੰ ਤੇ ਜ਼ਿਲ੍ਹਾ ਪੁਲਿਸ ਕਮਿਸ਼ਨਰ ਨੂੰ, ਹੈ ਨਾ, ਸਖਤ ਨਿਰਦੇਸ਼ ਦੇ ਦਿੱਤੇ ਨੇ। ਇਕੱਤੀ ਮਈ ਤੱਕ ਨਸ਼ਾ ਤਸਕਰਾਂ ਨੂੰ ਫੜਨਾ ਹੈ। ਇਕੱਤੀ ਮਈ ਤੋਂ ਬਾਅਦ ਜੇ ਨਸ਼ਾ ਤਸਕਰੀ ਹੁੰਦੀ ਆ ਤਾਂ ਉਹਦੇ ਲਈ ਪੰਜਾਬ ਨਾਲ ਉਸ ਜ਼ਿਲ੍ਹੇ ਨਾਲ ਸੰਬੰਧਿਤ ਪੁਲਿਸ ਕਮਿਸ਼ਨਰ ਜਾਂ ਜ਼ਿਲ੍ਹੇ ਦਾ ਐਸਐਸਪੀ ਜ਼ਿੰਮੇਵਾਰ ਹੋਏਗਾ। ਯੁੱਧ ਨਸ਼ਾ ਵਿਰੁੱਧ ਮੁਹਿੰਮ ਦੇ ਤਹਿਤ ਛੇ ਤਿੰਨ ਸੌ ਸੱਠ ਡਿਗਰੀ ਉੱਤੇ ਕੰਮ ਕੀਤਾ ਜਾ ਰਿਹਾ, ਕੋਈ ਕੋਣ ਨਹੀਂ ਛੱਡ ਰਹੇ ਕਹਿੰਦੇ ਅਸੀਂ। ਭਗਵੰਤ ਮਾਨ ਜੀ ਦਾ ਸਾਫ਼ ਕਹਿਣਾ ਕਿ ਲੋਕਾਂ ਦੇ ਘਰਾਂ 'ਚ ਹਨੇਰੇ ਵਾਲੇ, ਜਿਨ੍ਹਾਂ ਦੇ ਘਰਾਂ 'ਚ ਹਨੇਰਾ ਕੀਤਾ ਜਿਨ੍ਹਾਂ ਨੇ ਇਸ ਕਹਿੰਦੇ ਉਹਨਾਂ ਉਹ ਹਨੇਰਾ ਕਰਨ ਵਾਲੇ ਲੋਕਾਂ ਦੇ ਘਰਾਂ 'ਚ ਦੀਵਾਲੀ ਨਹੀਂ ਮੈਂ ਮਨਾਉਣ ਦਊਂਗਾ। ਇਸ ਲਈ ਕਹਿੰਦੇ ਜੀ ਅਸੀਂ ਹੁਣ ਨਸ਼ਿਆਂ ਦਾ ਪੱਕਾ ਹੱਲ ਕਰ ਦੇਣਾ। ਇਹ ਤਾਂ ਹੈ ਜਨਾਬ ਸਰਕਾਰੀ ਰਿਪੋਰਟ, ਕੀ ਹਕੀਕਤ ਵੀ ਇਹੀ ਹੋ? ਤਾਂ ਇਸ ਗੱਲ ਵੱਲ ਵੀ ਗੌਰ ਕਰੋ। ਬਿਲਕੁਲ ਜੀ, ਤੁਸੀਂ ਡੀਜੀਪੀ ਸਾਹਿਬ ਦੇ ਹਵਾਲੇ ਨਾਲ punjab sarkar ਦੇ ਅੰਕੜੇ ਸੁਣ ਲਏ ਕਿ ਇਦਾਂ ਕੰਮ ਹੋ ਰਿਹਾ ਨਸ਼ਿਆਂ ਦੇ ਖਿਲਾਫ, ਇੰਨੇ ਤਸਕਰ ਫੜ ਲਏ, ਇੰਨੇ ਸਜ਼ਾ ਦਿੱਤੀ, ਇੰਨੇ ਸਾਲ ਦੀ ਸਜ਼ਾ ਮਿਲਦੀ, ਇੰਨੇ ਕਰੋੜ ਫੜ ਲਿਆ, ਬੜੀ ਤਕੜੀ ਕਾਰਵਾਈ ਹੋ ਰਹੀ ਹੈ। ਆ ਮੇਰੇ ਕੋਲ ਇੱਕ ਮਾਨਕ ਗੋਇਲ ਹੋਰਾਂ ਦਾ ਅੰਕੜਾ ਪਿਆ, ਇਹ ਵੀ ਕੁਝ ਗੌਰ ਕਰਦਾ, ਇਹ ਵੀ ਧਿਆਨ ਨਾਲ ਸੁਣ ਲਓ। ਮਾਨਕ ਗੋਇਲ ਹੋਰਾਂ ਨੇ ਇੱਕ ਐਫ ਆਈ ਆਰ the copy ਆਪਣੇ ਸੋਸ਼ਲ ਮੀਡੀਆ ਪਲੇਟਫਾਰਮ ਤੇ ਸਾਂਝੀ ਕੀਤੀ ਹੈ। ਉਹ F I R the copy ਦੇ ਵਿੱਚ ਬਕਾਇਦਾ ਤੌਰ ਤੇ ਲਿਖਿਆ ਹੋਇਆ ਜੀ, ਖਾਲੀ ਮੋਮੀ ਲਿਫਾਫੀ ਪਾਰਦਰਸ਼ੀ, ਉਹ ਜਿਹੜੀ ਚਿੱਟਾ ਜਾਂ ਮੋਮੀ ਲਿਫਾਫੇ ਹੁੰਦੇ ਆ ਨਾ ਚਿੱਟੇ, ਖਾਲੀ ਮੋਮੀ ਲਿਫਾਫੀ ਪਾਰਦਰਸ਼ੀ ਜਿਸ ਵਿੱਚ ਭੁੱਕੀ ਚੂਰਾ ਪੋਸਤ ਲੱਗਾ ਹੋਇਆ ਹੈ। ਤੇ ਇਸ ਮਾਮਲੇ 'ਚ ਐਫ ਆਈ ਆਰ ਕਰਕੇ ਬੰਦੇ ਨੂੰ ਫੜ ਲਿਆ। ਮਤਲਬ ਜੇ ਤੁਹਾਡੇ ਕੋਲੋਂ ਕੋਈ ਥੈਲੀ ਬਰਾਮਦ ਹੋ ਗਈ, ਉਹਦੇ ਵਿੱਚ ਮਾੜਾ ਮੋਟਾ ਚੂਰਾ ਪੋਸਤ ਲੱਗਿਆ, ਤਾਂ ਤੁਸੀਂ ਸਮਗਲਰ ਹੋ। ਇਹੀ ਫੜਨੇ ਸੀ। ਮੈਂ ਕਹਿੰਦਾ ਬਿਲਕੁਲ, ਜਿਹਦੇ ਕੋਲੋਂ ਮੋਮੀ ਲਿਫਾਫਾ ਮਿਲਿਆ, ਜੇ ਉਹ 'ਚ ਭੁੱਕੀ ਲੱਗੀ ਹੋਈ ਆ, ਤਾਂ ਇਹਦਾ ਮਤਲਬ ਉਹ ਨਸ਼ੇ ਕਰਨ ਦਾ ਆਦੀ ਆ। ਉਸ ਨੂੰ ਤੁਸੀਂ ਨਸ਼ਾ ਛਡਾਉਣਾ ਜਾਂ ਉਸ ਨੂੰ ਤਸਕਰਾਂ ਦੀ ਸੂਚੀ 'ਚ ਪਾ ਕੇ ਆਪਣਾ ਅੰਕੜਾ ਵਧਾਉਣਾ ਤੇ ਉਸ ਤੋਂ ਬਾਅਦ ਆਪਣੀ ਫੀਤੀ ਲਵਾ ਕੇ ਆਪਣਾ ਰੈਂਕ ਵਧਾਉਣਾ। ਹਲੋ ਜੀ, ਕਹਿੰਦੇ ਜੀ ਯੁੱਧ ਨਸ਼ਿਆਂ ਵਿਰੁੱਧ ਤੁਹਾਨੂੰ ਸਿਰਫ ਹੁਣ ਇੱਕ ਜੂਨ ਦਾ ਇੰਤਜ਼ਾਰ ਕਰਨਾ ਪਊਗਾ। ਇਕੱਤੀ ਮਈ ਨੂੰ ਪੰਜਾਬ ਚੋਂ ਨਸ਼ਾ ਮੁੱਕ ਜਾਣਾ। ਇੱਕ ਜੂਨ ਚੜ੍ਹਦਿਆਂ ਹੀ ਇਹੋ ਜਿਹਾ ਦਿਨ ਚੜ੍ਹਨਾ ਕਿ ਪੰਜਾਬ ਰੰਗਲਾ ਹੋ ਜਾਣਾ। ਹੁਣ ਆਹ ਸਵਾਲ ਮੇਰੇ ਮੈਨੂੰ ਹਿਲਾਉਂਦਾ ਕਿ ਕੀ ਇਦਾਂ ਹੋਊਗਾ? ਯੁੱਧ ਨਸ਼ਿਆਂ ਵਿਰੁੱਧ ਇੱਕ ਵੱਡਾ ਸਮਗਲਰ ਫੜ ਰਹੇ ਨੇ, ਕਿੱਡੇ ਕਿੱਡੇ ਵੱਡੇ ਸਮਗਲਰ ਫੜ ਰਹੇ ਨੇ ਮਾਨ ਸਾਹਿਬ। ਇਹ ਮਾਨਕ ਗੋਇਲ ਲਿਖ ਰਿਹਾ। ਲੰਬੀ ਥਾਣੇ ਵਿੱਚ ਇੱਕ ਮਾਤੜ ਨੂੰ ਇਸ ਕਰਕੇ ਅੰਦਰ ਦੇ ਦਿੱਤਾ ਕਿ ਉਸ ਕੋਲੋਂ ਕੋਈ ਲਿਫਾਫਾ ਮਿਲਿਆ ਜਿਸ ਤੇ ਮਾੜਾ ਮੋਟਾ ਪੋਸਤ ਲੱਗਾ ਹੋਇਆ ਸੀ। ਜਨਾਬ ਨੇ ਪਰਚਾ ਪਾ ਕੇ ਬੰਦੇ ਨੂੰ ਅੰਦਰ ਸੁੱਟ ਦਿੱਤਾ। ਜਨਾਬ, ਇਹ ਯੁੱਧ ਸਮਗਲਰਾਂ ਲਈ ਹੈ ਜਾਂ ਡੰਗ ਤੋਂ ਡੰਗ ਖਾਣ ਵਾਲੇ ਅਮਲੀਆਂ ਲਈ? ਮੈਂ ਕਹਿੰਦਾ ਬਾਈ, ਜਿਹੜੇ ਨਸ਼ੇ ਤੇ ਲੱਗੇ ਨੇ, ਜੇ ਉਹਨਾਂ ਨੂੰ ਛੁਡਾਓਗੇ ਤਾਂ ਹੀ ਵਿਕਣਾ ਬੰਦ ਹੋਊਗਾ। ਛੁਡਾਓ, ਪਰ ਉਹਨਾਂ ਨੂੰ ਤਸਕਰਾਂ ਦੀ ਸੂਚੀ 'ਚ ਨਾ ਪਾਓ। ਤੁਹਾਨੂੰ ਇਹ ਪਹਿਚਾਣ ਵੀ ਕਰਨੀ ਪੈਣੀ ਹੈ ਕਿ ਕਿਹੜਾ ਆਦੀ ਹੈ ਤੇ ਕਿਹੜਾ ਤਸਕਰ ਹੈ। ਪਿਛਲੇ ਦਿਨੀ ਵੀ ਇੱਕ ਖਬਰ ਆਈ ਸੀ ਕਿ ਬੰਦਾ ਫੜਿਆ, ਉਸ ਕੋਲੋਂ ਪਾਣੀ ਦੀ ਬੋਤਲ ਤੇ ਲਿਫਾਫੇ ਤੇ ਥੋੜੀ ਜਿਹੀ ਫੀਮ ਲੱਗੀ ਹੋਈ ਸੀ। ਵੈਸੇ ਜਿਹੜੇ ਫੜਨ ਗਏ ਹੋਣਗੇ ਜਾਂ ਜਿਹੜੇ ਨਸ਼ਿਆਂ ਵਿਰੁੱਧ ਯੁੱਧ ਚਲਾ ਰਹੇ ਨੇ, ਉਹਨਾਂ ਦੇ ਜੇਬਾਂ 'ਚੋਂ ਨਾ ਪਰਸ ਕੱਢ ਕੇ ਦੇਖ ਲਿਓ, ਜੇ ਕਿਸੇ ਪੁੜੀ ਪੜੀ 'ਚ ਨਾ ਲੱਗੀ ਹੋਵੇ। ਪੰਜਾਬ ਦੇ ਸਿਆਸਤਦਾਨਾਂ ਦੀ ਜੇਬਾਂ ਫਰੋਲ ਲਿਓ, ਇਹੋ ਜਿਹੀਆਂ ਲਿਫਾਫੀਆਂ ਤਾਂ ਉਹਨਾਂ ਕੋਲੋਂ ਬਹੁਤ ਮਿਲ ਜਾਣਗੀਆਂ। ਨਾ ਪਾ ਦਿਓ ਫਿਰ ਤਸਕਰਾਂ ਦੇ ਪਰਚੇ ਉਹਨਾਂ ਤੇ। ਪਹਿਲਾਂ ਆਪਣੇ ਵਾਲਿਆਂ ਦੇ ਵੀ ਚੈੱਕ ਕਰ ਲਿਓ ਚਾਹੇ। ਪਿਛਲੇ ਦਿਨ ਇੱਕ ਖਬਰ ਆਈ ਸੀ ਕਿ ਇੱਕ ਬੰਦਾ ਫੜਿਆ, ਉਸ ਕੋਲੋਂ ਪਾਣੀ ਦੀ ਬੋਤਲ ਤੇ ਲਿਫਾਫੇ ਤੇ ਥੋੜੀ ਜਿਹੀ ਫੀਮ ਲੱਗੀ ਆ ਤੇ ਫੜ ਕੇ ਅੰਦਰ ਦੇਤਾ। ਇੱਕ ਹੋਰ ਕੇਸ ਵਿੱਚ ਪੁਰਾਣਾ ਅਪਰਾਧੀ ਕਹਿ ਰਿਹਾ ਸੀ, ਇਮਾਨ ਗੋਇਲ ਲਿਖ ਲਿਆ ਕਿ ਇੱਕ ਪੁਰਾਣਾ ਅਪਰਾਧੀ ਦੱਸ ਕਹਿ ਰਿਹਾ ਸੀ ਕਿ ਮੈਨੂੰ ਥਾਣੇ ਵਾਲੇ ਕਹਿੰਦੇ ਅਸੀਂ ਪਰਚੇ ਵਧਾਉਣੇ ਆ, ਤੂੰ ਨਜਾਇਜ਼ ਦਾਰੂ ਦਾ ਪਰਚਾ ਪਵਾ ਲਾ, ਨਹੀਂ ਤਾਂ ਫਿਰ ਕੋਈ ਵੱਡਾ ਪਾਉਣਾ ਪਊਗਾ। ਮਤਲਬ ਬਾਰਗੇਨਿੰਗ ਹੋ ਰਹੀ ਹੈ ਕਿ ਜੇ ਤਾਂ ਤੂੰ ਨਸ਼ੇ ਵਾਲਾ ਦਾਰੂ ਵਾਲਾ ਪਾਉਣਾ ਪਵਾ ਲਾ, ਨਹੀਂ ਤਾਂ ਫਿਰ ਤੇਰੇ ਕੋਲ ਵੱਡਾ ਪਰਚਾ ਪਾ ਦਾਂਗੇ। ਇਸ ਸਭ ਤੋਂ ਸਾਫ਼ ਹੁੰਦਾ ਹੈ ਕਿ ਸਿਰਫ ਨੰਬਰ ਵਧਾਏ ਜਾ ਰਹੇ ਹਨ ਤਾਂ ਕਿ ਮੀਡੀਆ ਵਿੱਚ ਕਹਿ ਸਕਣ ਕਿ ਅਸੀਂ ਇੰਨੇ ਵੱਡੇ ਸਮਗਲਰ ਫੜ ਲਏ। ਆਹ ਲਿਬੜੇ ਲਿਫਾਫੇ ਵਾਲਾ ਅਮਲੀ ਵੀ ਵੱਡਾ ਸਮਗਲਰ ਬਣ ਜਾਣਾ। ਉਂਝ ਸਾਰਾ ਕੁਝ ਆਮ ਮਿਲ ਰਿਹਾ ਚਾਰੇ ਪਾਸੇ। ਮਾਨ ਸਾਹਿਬ ਕਹਿ ਕਹਿ ਕੇ ਥੱਕ ਗਏ ਕਿ ਅਮਲੀਆਂ ਨੂੰ ਅਸੀਂ ਨਹੀਂ ਫੜਦੇ, ਪਰ ਮੈਨੂੰ ਲੱਗਦਾ ਕਿ ਉਹਨਾਂ ਦੀ ਹੁਣ ਕੋਈ ਹੌਲਦਾਰ ਵੀ ਨਹੀਂ ਸੁਣਦਾ। ਮਾਨਕ ਗੋਇਲ। ਤੁਹਾਨੂੰ ਯਾਦ ਹੈ ਸ਼ੁਰੂ ਦੇ ਵਿੱਚ ਰੇਤ ਮਾਫੀਆ ਖਿਲਾਫ, ਮਾਈਨਿੰਗ ਮਾਫੀਆ ਖਿਲਾਫ ਇੱਕ ਮੁਹਿੰਮ ਚੱਲੀ ਸੀ ਤੇ ਇੱਕ ਖਬਰ ਆਈ ਕਿ ਵੀ ਇੱਕ ਕਿਸਾਨ ਕੋਲੋਂ, ਜਾਂ ਤਸਕਰੇ ਕਿਹਾ ਉਹਨੂੰ, ਸਮਗਲਰ ਮਤਲਬ ਕਿ ਹੈ ਨਾ, ਇਹਦਾ ਮਾਫੀਆ ਦਾ, ਰੇਤ ਮਾਫੀਆ, ਕਿ ਜੀ ਉਹਦੇ ਕੋਲੋਂ ਇੱਕ ਤਸਲਾ ਮਿਲਿਆ, ਇੱਕ ਕਹੀ ਮਿਲੀ, ਸੌ ਰੁਪਈਆ ਮਿਲਿਆ, ਪੰਜ ਕਿਲੋ ਜੀ ਉਹਦੇ ਕੋਲੋਂ ਹੈ ਨਾ ਉਹ ਮਿੱਟੀ ਮਿਲੀ ਹੈ। ਸੋ ਉਹ ਖੇਤ ਚੋਂ ਮਿੱਟੀ ਪੱਟਦਾ ਫੜ ਹੋ ਗਿਆ ਸੀ। ਸੋ ਇਹ ਕੀ ਉਹੋ ਜਿਹੇ ਮਾਮਲੇ ਨੇ ਕਿ ਲਿਫਾਫੇ 'ਚ ਪੋਸਤ ਲੱਗੀ ਹੋਈ ਸੀ, ਲਿਫਾਫੇ ਨੂੰ ਫੀਮ ਲੱਗੀ ਹੋਈ ਸੀ। ਇਹ ਤੋਂ ਅੱਗੇ ਜਿੱਥੇ ਜਾ ਕੇ ਮੁਹਿੰਮ ਮੁੱਕਣੀ ਹੈ, ਗੌਰ ਤਾਂ ਉਹ ਗੱਲ ਕਰਨ ਵਾਲੀ ਹੈ। ਤੁਹਾਨੂੰ ਯਾਦ ਹੈ ਨਾ, ਸਿੱਖਿਆ ਮੁਹਿੰਮ, ਬੁਲਡੋਜ਼ਰ ਮੁਹਿੰਮ, ਨਜਾਇਜ਼ ਕਬਜ਼ੇ ਛੁਡਾਓ ਮੁਹਿੰਮ, ਕਿੰਨੇ ਤਰ੍ਹਾਂ ਦੀ ਮੁਹਿੰਮ ਚੱਲੀਆਂ, ਰੇਤ ਡਿਪੂ ਖੋਲੋ ਮੁਹਿੰਮ, ਬੜੀਆਂ ਮੁਹਿੰਮ ਚੱਲੀਆਂ ਨਾ। ਆ ਪਖਾਨਾ ਮੁਹਿੰਮ ਖੂਬ ਚਰਚਾ ਚੱਲੀ ਨਾ। ਹੁਣ ਨਵੀਂ ਮੁਹਿੰਮ ਹੈ ਇਹ ਰੰਗਲਾ ਪੰਜਾਬ ਮੁਹਿੰਮ। ਇਹ ਰੰਗਲਾ ਪੰਜਾਬ ਮੁਹਿੰਮ, ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਦਾ ਚੈਪਟਰ ਇਕੱਤੀ ਮਈ ਨੂੰ ਖਤਮ ਹੋ ਕੇ ਇੱਕ ਜੂਨ ਤੋਂ ਪੰਜਾਬ ਤੁਹਾਡਾ ਰੰਗਲਾ ਬਣ ਜਾਣਾ ਤੇ ਇਹਦੀ ਝਲਕ ਤੁਹਾਨੂੰ ਆਪਣੇ ਮੁਹੱਲੇ ਚੋਂ, ਆਪਣੇ ਪਿੰਡ ਦੀਆਂ ਕੰਧਾਂ ਚੋਂ, ਆਪਣੇ ਪਿੰਡ ਦੀ ਫਿਰਨੀ ਤੋਂ, ਆਪਣੇ ਸ਼ਹਿਰ ਜਾਂਦੇ ਰਾਹਾਂ ਚੋਂ, ਤੁਹਾਨੂੰ ਸ਼ਹਿਰ ਦੇ ਹਰ ਵਾਰਡ ਚੋਂ ਝਲਕ ਮਿਲੂਗੀ। ਜਨਾਬ ਉਹੀ ਨਹੀਂ, ਬਾਰਾਂ ਤੋਂ ਪੰਦਰਾਂ ਕਰੋੜ ਰੁਪਈਆ ਖਰਚਣਾ ਅਗਲਿਆਂ ਨੇ, ਬਾਰਾਂ ਤੋਂ ਪੰਦਰਾਂ ਕਰੋੜ ਰੁਪਈਆ ਖਰਚ ਕੇ ਰੰਗਲਾ ਪੰਜਾਬ ਬਣਾਉਣਾ ਹੈ। ਟੀਚਾ ਕੀ ਹੈ? ਟੀਚਾ ਇਹ ਹੈ ਜਨਾਬ, ਤੁਹਾਡੇ ਹਰ ਪਿੰਡ 'ਚ, ਹਰ ਸ਼ਹਿਰ ਦੇ ਵਾਰਡ 'ਚ ਦੋ ਦੋ ਵੱਡੀਆਂ ਫਲੈਕਸ ਲੱਗਣਗੀਆਂ, ਯੁੱਧ ਨਸ਼ਿਆਂ ਵਿਰੁੱਧ ਤੇ ਜਿੱਤ, ਪੰਜਾਬ ਬਣ ਗਿਆ ਰੰਗਲਾ, ਰੰਗਲਾ ਪੰਜਾਬ, ਮਾਨ ਸਾਹਿਬ ਦੀ ਦੇਣ, ਭਗਵੰਤ ਮਾਨ ਜੀ ਦੀ ਬੜੀ ਸਾਰੀ ਫੋਟੋ ਹਰ ਪਿੰਡ ਦੇ ਵਿੱਚ, ਸ਼ਹਿਰ ਦੇ ਹਰ ਵਾਰਡ ਦੇ ਵਿੱਚ ਦੋ ਵੱਡੀਆਂ ਫਲੈਕਸਾਂ ਲੱਗਣੀਆਂ। ਇੱਥੇ ਨਹੀਂ ਰੁਕਣਾ ਭਾਈ, ਗਾਂਹ ਸੁਣੋ, ਚਾਰ ਚਾਰ ਹਰ ਪਿੰਡ ਦੇ ਵਿੱਚ ਤੇ ਸ਼ਹਿਰ ਦੇ ਹਰ ਵਾਰਡ ਦੇ ਵਿੱਚ ਚਾਰ ਚਾਰ ਕੰਧਾਂ ਦੇ ਉੱਤੇ ਪੇਂਟਿੰਗ ਬਣਨਗੀਆਂ ਇਹਨੂੰ ਲੈ ਕੇ, ਚਾਰ ਪੇਂਟਿੰਗ ਹਰ ਪਿੰਡ ਦੇ ਵਿੱਚ ਤੇ ਹਰ ਸ਼ਹਿਰ ਦੇ ਵਾਰਡ 'ਚ ਬਣਨੀਆਂ। ਫਿਰ ਇੱਕ ਹਜ਼ਾਰ ਪੋਸਟਰ ਹਰ ਪਿੰਡ 'ਚ ਲੱਗਣਾ ਹੈ, ਇੱਕ ਹਜ਼ਾਰ ਪੋਸਟਰ ਹਰ ਸ਼ਹਿਰ ਦੇ ਵਾਰਡ 'ਚ ਲੱਗਣਾ ਹੈ। ਹੁਣ ਜਿੰਨੇ ਵਾਰਡ ਨੇ ਉਨੇ ਹਜ਼ਾਰ ਇੱਕ ਸ਼ਹਿਰ 'ਚ ਪੋਸਟਰ, ਜਿੰਨੇ ਵਾਰਡ ਨੇ ਉਹਨੇ ਨੂੰ ਦੋ ਨਾਲ ਗੁਣਾ ਕਰ ਲਿਓ ਉਹਨੇ ਫਲੈਕਸ, ਜਿੰਨੇ ਸ਼ਹਿਰ 'ਚ ਵਾਰਡ ਨੇ ਉਹਨੇ ਨੂੰ ਚਾਰ ਨਾਲ ਗੁਣਾ ਕਰ ਲਿਓ ਉਨੀਆਂ ਕੰਧ ਦੇ ਉੱਤੇ ਪੇਂਟਿੰਗ। ਐਂ ਲੜਨਾ ਫਿਰ ਯੁੱਧ ਨਸ਼ਿਆਂ ਵਿਰੁੱਧ, ਐਂ ਬਣਨਾ ਫਿਰ ਰੰਗਲਾ ਪੰਜਾਬ। ਇਹਦੇ ਲਈ ਬਾਰਾਂ ਪੰਦਰਾਂ ਕਰੋੜ ਖਰਚਣੇ ਆ, ਦੇ ਦਿਓ ਕਿ ਕੋਈ ਦਿੱਲੀ ਵਾਲੀ ਕੰਪਨੀ ਨੂੰ ਠੇਕਾ। ਆਹੀ ਕੰਮ ਚੱਲਦਾ ਨਾ, ਕਦੇ ਆਟਾ ਘਰੇ ਪਹੁੰਚਾਵਾਂਗੇ ਜੀ, ਚੱਕੀ ਘਰੇ ਲਾਵਾਂਗੇ ਜੀ, ਹੈਨਾ, ਕਦੇ ਆ ਸਮਾਗਮ ਕਰਾਵਾਂਗੇ ਜੀ, ਆ ਸਾਈਕਲ ਯਾਤਰਾ ਹੋ ਗਈ ਜੀ, ਆ ਮੈਂ ਮੀਟਿੰਗ ਕਰ ਲਈ ਜੀ ਅਸੀਂ ਜੀ, ਆ ਲਓ ਜੀ ਹੁਣ ਮੁਹਿੰਮ ਕੱਢਤੀ ਜੀ, ਆ ਜੀ। ਮਤਲਬ ਜਿੰਨੇ ਕੰਮ ਕੀਤੇ ਹਰੇਕ 'ਚ ਯੋਜਨਾ ਇਹੀ ਜਿਹੀ ਬਣਦੀ ਸੀ ਜਿਹ 'ਚ ਬਾਹਰਲੀ ਪੀਆਰ ਕੰਪਨੀ ਕੋਈ ਹੈ, ਇਵੈਂਟ ਮੈਨੇਜਮੈਂਟ ਕੰਪਨੀ ਕੋਈ ਇਨਵੋਲਵ ਹੋਵੇ। ਲਓ ਜੀ ਹੁਣ ਆ ਪਖਾਨਾ ਕਲਚਰ ਵਾਲੇ ਹਜੇ ਤੱਕ ਮਾਸਟਰ ਰੋ ਰਹੇ ਨੇ ਕਿ ਸਕੂਲਾਂ 'ਚ ਖਰਚਾ ਪਾਣੀ ਸਾਰਾ ਮਾਸਟਰਾਂ ਨੇ ਆਪਣੇ ਪੱਲਿਓਂ ਕੀਤਾ, ਅਜੇ ਤੱਕ ਉਹਨਾਂ ਨੂੰ ਫੰਡ ਮਿਲੇ ਨਹੀਂ, ਤੇ ਬੋਰਡ ਲਾਉਣ ਵਾਲੇ, ਨਾਂ ਲਿਖਾਉਣ ਵਾਲੇ ਉਹ ਗਏ ਉਹ ਗਏ। ਤੇ ਇੱਧਰ ਹੁਣ ਇਹ ਗੱਲ ਪਤਾ ਵੀ ਕਿਹਦੇ ਪੈਣਾ? ਜੇ ਪਿੰਡ 'ਚ ਇੱਕ ਹਜ਼ਾਰ ਪੋਸਟਰ ਲੱਗਣਾ, ਪਿੰਡ 'ਚ ਜੇ ਦੋ ਫਲੈਕਸਾਂ ਲੱਗਣੀਆਂ, ਪਿੰਡ 'ਚ ਚਾਰ ਪੇਂਟਿੰਗ ਬਣਨੀ ਹੈ, ਖਰਚਾ ਤੁਹਾਡੇ ਪਿੰਡ ਤੋਂ ਲੈਣਾ ਜਨਾਬ ਸਰਕਾਰ ਨੇ। ਮਸ਼ਹੂਰੀ ਕੰਪਨੀ ਦੀ ਹੈ ਨਾ, ਮਸ਼ਹੂਰੀ ਮਤਲਬ ਉਹ ਕਹਿੰਦੇ ਨਾ ਮਾਲਕਾਂ ਮਾਲ ਮਾਲਕਾਂ ਦਾ ਮਸ਼ਹੂਰੀ ਕੰਪਨੀ ਦੀ, ਉਹ ਕੰਮ ਹੈ। ਮਸ਼ਹੂਰੀ ਅਗਲਿਆਂ ਨੇ ਆਪਣੀ ਕਰ ਜਾਣੀ ਆ, ਬੋਝ ਪੰਜਾਬ ਦੇ ਹਰ ਪਿੰਡ ਦੀ ਪੰਚਾਇਤ ਤੇ ਪੈਣਾ। ਇਹ ਖਰਚਾ ਪੰਚਾਇਤਾਂ ਨੂੰ ਹੈ। ਉਹੀ ਨਹੀਂ ਅਗਲਿਆਂ ਨੇ ਟੈਗੋਰ ਥੀਏਟਰ ਬੁਲਾ ਕੇ ਤੁਹਾਨੂੰ ਕਿਹਾ ਕਿ ਦੋ ਹਜ਼ਾਰ ਰੁਪਏ ਦੇਣਾ। ਮੈਂ ਉਸ ਦਿਨ ਵੀ ਗੱਲ ਕੀਤੀ ਸੀ ਕਿ ਭਰਾਵਾ ਪਿੰਡਾਂ ਦੀ ਹਰ ਪੰਚਾਇਤ ਤੋਂ ਤੀਹ ਪਰਸੈਂਟ ਆਮਦਨ ਚੋਂ ਸਰਕਾਰ ਵੈਸੇ ਲਈ ਜਾਂਦੀ ਹੈ ਪੰਚਾਇਤ ਵਿਭਾਗ ਦੇ ਤਨਖਾਹ ਭੱਤਿਆਂ ਲਈ, ਸੈਕਟਰੀਆਂ ਸੁਕਟਰੀਆਂ ਲਈ, ਤੇ ਹੁਣ ਨਵਾਂ ਖਰਚਾ ਪਿੰਡਾਂ ਨੂੰ ਹੋਰ ਪੈ ਜਾਣਾ। ਲੈ ਲਿਓ ਦੋ ਹਜ਼ਾਰ ਸਰਪੰਚ, ਇੱਕ ਹਜ਼ਾਰ ਪੋਸਟਰ ਦਾ, ਚਾਰ ਜਿਹੜੇ ਪੇਂਟਿੰਗ ਬਣਨੀ ਆ ਉਹਦਾ, ਤੇ ਦੋ ਵੱਡੇ ਜਿਹੜੇ ਫਲੈਕਸ ਲੱਗਣੇ ਆ ਉਹਦਾ। ਉਹ ਫਲੈਕਸ ਦੇਖ ਲਓ ਕਿੱਡੇ ਕਿੱਡੇ ਲਾਉਂਦੀ ਹੈ ਸਰਕਾਰ। ਉਹਨਾਂ ਸਾਰਿਆਂ ਦਾ ਖਰਚਾ ਹਰ ਪਿੰਡ ਤੇ ਪੈਣਾ। ਇੰਜ ਬਣੂਗਾ ਰੰਗਲਾ ਪੰਜਾਬ ਬਾਰਾਂ ਕਰੋੜ ਖਰਚ ਕੇ। ਚਲੋ ਇਹ ਤੋਂ ਅੱਗੇ ਵੀ ਇੱਕ ਪਹਿਲੂ ਹੈਗਾ ਜਨਾਬ, ਪੰਜਾਬ ਚੋਂ ਨਸ਼ਾ ਇਦਾਂ ਵੀ ਨਹੀਂ ਮੁੱਕਿਆ। ਪੰਜਾਬ ਦੇ ਅੰਦਰ ਠੇਕਿਆਂ ਦੇ ਵਿੱਚੋਂ ਜਿਸ ਤਰ੍ਹਾਂ ਮਾਲ ਵਿਕ ਰਿਹਾ ਹੈ, ਕੀ ਪੰਜਾਬ 'ਚ ਸ਼ਰਾਬੀ ਵੱਧ ਗਏ ਜਾਂ ਹੁਣ ਸ਼ਰਾਬ ਦੀ ਕਮਾਈ ਨਾਲ ਹੀ ਸਰਕਾਰ ਦਾ ਸਾਰਾ ਸੇਵਾ ਭਾਵ ਚੱਲਦਾ? ਮਤਲਬ ਜਿੰਨੀ ਚੰਗੇ ਕੰਮ, ਲੋਕ ਹਿੱਤੀ ਕੰਮ ਹੁੰਦੇ ਨੇ, ਉਹ ਸ਼ਰਾਬ ਦੀ ਕਮਾਈ ਨਾਲ ਹੁੰਦੇ ਨੇ। ਮੇਰੇ ਕੋਲ ਰਿਪੋਰਟ ਪਈ ਆ, ਕਹਿੰਦੇ ਜੀ ਅੱਜ ਦੀ ਤਰੀਕ ਦੇ ਵਿੱਚ ਹਾਲਤ ਇਹ ਆ ਕਿ ਪੰਜਾਬ 'ਚ ਸ਼ਰਾਬ ਦੀ ਖਪਤ ਇੱਕ ਲੱਖ ਕਰੋੜ ਨੂੰ ਛੂ ਗਈ ਆ। ਇੱਕ ਲੱਖ ਕਰੋੜ ਖਪਤ ਸਾਡੀ ਹੋ ਰਹੀ, ਇੱਕ ਲੱਖ ਕਰੋੜ ਦੀ ਖਪਤ ਹੋ ਰਹੀ ਆ। ਰੋਜ਼ਾਨਾ ਸੁਣੋ ਤੁਸੀਂ, ਕਹਿੰਦੇ ਜੀ ਔਸਤਨ ਖਪਤ ਜਦੋਂ ਕਾਂਗਰਸ ਦੀ ਸਰਕਾਰ ਸੀ ਦੋ ਹਜ਼ਾਰ ਦੋ ਤੋਂ ਲੈ ਕੇ ਦੋ ਹਜ਼ਾਰ ਸੱਤ ਤੱਕ, ਕਾਂਗਰਸ ਦੀ ਸਰਕਾਰ ਦੌਰਾਨ ਸ਼ਰਾਬ ਦੀ ਰੋਜ਼ਾਨਾ ਔਸਤਨ ਖਪਤ ਚਾਰ ਕਰੋੜ ਦੀ ਸੀ, ਹਰ ਰੋਜ਼ ਚਾਰ ਕਰੋੜ ਦੀ। ਤੇ ਹੁਣ ਵੀਹ ਸੌ ਬਾਈ ਤੋਂ ਵੀਹ ਸੌ ਪੱਚੀ ਤੱਕ ਆਉਂਦੇ ਆਉਂਦੇ ਰੋਜ਼ਾਨਾ ਸ਼ਰਾਬ ਦੀ ਖਪਤ ਪੱਚੀ ਕਰੋੜ ਤੋਂ ਪਾਰ ਚਲੀ ਗਈ, ਪੱਚੀ ਪੁਆਇੰਟ ਪਚਾਨਵੇਂ, ਲਗਭਗ ਛੱਬੀ ਕਰੋੜ ਦੀ ਰੋਜ਼ ਸ਼ਰਾਬ ਦੀ ਖਪਤ ਹੈ। ਤੇ ਆ ਜਿਹੜੀ ਐਨੂਅਲ ਰਿਪੋਰਟ ਦੇ ਹਿਸਾਬ ਨਾਲ ਆਉਂਦੀ ਹੈ, ਇੱਕ ਲੱਖ ਕਰੋੜ ਨੂੰ ਛੂਹ ਰਹੀ ਆ। ਲਓ ਦੋ ਹਜ਼ਾਰ ਦੋ ਤੋਂ ਦੋ ਹਜ਼ਾਰ ਸੱਤ ਤੱਕ ਕਹਿੰਦੇ ਜੀ ਚਾਰ ਕਰੋੜ ਦੀ ਰੋਜ਼ਾਨਾ ਪੰਜਾਬ 'ਚ ਸ਼ਰਾਬ ਦੀ ਖਪਤ ਸੀ। ਫਿਰ ਦੋ ਹਜ਼ਾਰ ਸੱਤ ਤੋਂ ਦੋ ਹਜ਼ਾਰ ਬਾਰਾਂ ਤੱਕ ਪੰਜ ਕਰੋੜ ਦੀ ਰੋਜ਼ਾਨਾ ਔਸਤਨ ਖਪਤ ਸੀ ਕਹਿੰਦੇ।
ਠੀਕ ਹੈ ਜੀ। ਤੇ ਉਸ ਤੋਂ ਬਾਅਦ ਜੀ ਫਿਰ ਦੋ ਹਜ਼ਾਰ ਬਾਰਾਂ ਤੋਂ ਸਤਾਰਾਂ ਰੋਜ਼ਾਨਾ ਗਿਆਰਾਂ ਕਰੋੜ ਦੀ ਖਪਤ ਸੀ। ਫਿਰ ਦੋ ਹਜ਼ਾਰ ਸਤਾਰਾਂ ਤੋਂ ਬਾਈ ਤੱਕ ਪੰਦਰਾਂ ਕਰੋੜ ਤੋਂ ਉੱਪਰ ਦੀ ਖਪਤ ਹੋ ਗਈ ਰੋਜ਼ਾਨਾ, ਤੇ ਹੁਣ ਵੀਹ ਸੌ ਬਾਈ ਤੋਂ ਪੱਚੀ ਤੱਕ ਪੱਚੀ ਪੁਆਇੰਟ ਪਚਾਨਵੇਂ, ਛੱਬੀ ਕਰੋੜ ਦੀ ਰੋਜ਼ਾਨਾ ਖਪਤ ਹੋਣ ਲੱਗ ਪਈ ਜਨਾਬ। ਇਹ ਤਰੱਕੀ ਤੇ ਰਾਹ ਤੇ ਆ। ਤੇ ਇਹਦੇ ਵਿੱਚ ਠੇਕੇ ਤੋਂ ਜਿੰਨੀ ਸ਼ਰਾਬ ਵਿਕਦੀ ਆ, ਹੁਣ ਤਾਂ ਠੇਕੇ ਹਟਾਓ ਚੁਕਾਓ, ਸਕੂਲ ਆ ਗਿਆ ਜੀ, ਬਾਜ਼ਾਰ ਆ ਗਿਆ ਜੀ, ਨੇੜੇ ਧਾਰਮਿਕ ਸਥਾਨ ਆ ਗਿਆ, ਸਭ ਰੋਲੇ ਰੋਲੇ ਮੁੱਕ ਗਏ, ਚੱਲ ਰਿਹਾ ਕੰਮ ਖੁੱਲਾ। ਤੇ ਇਹਦੇ ਉੱਤੇ ਖੇਡ ਸੈਸ ਵੀ ਲੱਗਿਆ ਵਾ, ਇਹਦੇ ਉੱਤੇ ਸਿੱਖਿਆ ਸੈਸ ਵੀ ਲੱਗਿਆ ਵਾ, ਇਹਦੇ ਉੱਤੇ ਸੱਭਿਆਚਾਰਕ ਸੈਸ ਵੀ ਲੱਗਿਆ ਵਾ ਤੇ ਗਊ ਸੈਸ ਵੀ ਲੱਗਿਆ ਵਾ। ਪਿਛਲੀਆਂ ਸਰਕਾਰਾਂ ਤੋਂ ਲੈ ਕੇ ਹੁਣ ਤੱਕ ਆਉਂਦਿਆਂ ਆਉਂਦਿਆਂ ਖੇਡ ਵੀ ਇਹਦੇ ਸਹਾਰੇ ਆ, ਸੱਭਿਆਚਾਰ ਵੀ ਸ਼ਰਾਬ ਦੀ ਕਮਾਈ ਦੇ ਸਹਾਰੇ ਆ, ਸਿੱਖਿਆ ਵੀ ਸਾਡੀ ਸ਼ਰਾਬ ਦੀ ਤੇ ਗਊ ਰੱਖਿਆ ਵੀ। ਕਮਾਲ ਆ ਬਾਈ। ਸੋ ਸਾਰੇ ਭਲੇ ਕੰਮ ਸ਼ਰਾਬ ਦੀ ਕਮਾਈ ਨਾਲੇ ਹੁੰਦੇ ਨੇ। ਤੇ ਪੰਜਾਬ ਦੇ ਵਿੱਚ ਰੋਜ਼ਾਨਾ ਅਸੀਂ ਇਹ ਉਹ ਹੈ ਜਿਹੜੀ ਠੇਕਿਆਂ ਤੋਂ ਵਿਕਦੀ ਹੈ, ਛੱਬੀ ਕਰੋੜ ਦੀ ਸ਼ਰਾਬ ਹਰ ਰੋਜ਼ ਔਸਤਨ ਪੰਜਾਬ ਤੇ ਠੇਕਿਆਂ ਤੋਂ ਵਿਕ ਰਹੀ ਹੈ। ਚਲੋ ਜਾਂਦੇ ਜਾਂਦੇ ਭਾਈ ਆ ਵੀ ਹੁਕਮ ਸੁਣ ਕੇ ਜਾਇਓ। punjab sarkar ਨੇ ਨਵਾਂ ਹੁਕਮ ਦਿੱਤਾ ਕਿ ਮੁਲਾਜ਼ਮ ਆਪਣਾ ਮੋਬਾਈਲ ਹੁਣ ਬੰਦ ਨਹੀਂ ਕਰ ਸਕਦੇ, ਉਹ ਚੌਵੀ ਘੰਟੇ ਮੋਬਾਈਲ ਤੇ ਉਪਲਬਧ ਰਹਿਣਗੇ। ਬਿਲਕੁਲ ਜੀ, punjab sarkar ਸਰਕਾਰ ਵੱਲੋਂ ਮੁਲਾਜ਼ਮਾਂ ਨੂੰ ਮੋਬਾਈਲ ਉੱਤੇ ਹਰ ਵੇਲੇ ਉਪਲਬਧ ਰਹਿਣ ਦੇ ਹੁਕਮ ਦਿੱਤੇ ਗਏ ਨੇ। ਪਰਸੋਨਲ ਵਿਭਾਗ ਨੇ ਹੁਕਮ ਜਾਰੀ ਕਰਕੇ ਕਿਹਾ ਕਿ ਜਨਤਕ ਛੁੱਟੀ ਹੋਵੇ, ਚਾਹੇ ਤੁਸੀਂ ਛੁੱਟੀ ਤੇ ਹੋਵੋ, ਚਾਹੇ ਅਧਿਕਾਰਤ ਸਰਕਾਰੀ ਛੁੱਟੀ ਹੋਵੇ, ਚਾਹੇ ਤੁਸੀਂ ਛੁੱਟੀ ਤੇ ਹੋਵੋ ਤੇ ਚਾਹੇ ਡਿਊਟੀ ਤੇ ਹੋਵੋ, ਚਾਹੇ ਕਿਤੇ ਘੁੰਮਣ ਗਏ ਹੋਵੋ, ਜਿੱਥੇ ਮਰਜ਼ੀ ਹੋਵੋ, ਤੁਹਾਡਾ ਫੋਨ ਬੰਦ ਨਹੀਂ ਹੋ ਸਕਦਾ, ਤੁਸੀਂ ਫੋਨ ਤੇ ਉਪਲਬਧ ਰਹੋਗੇ। ਜਨਤਕ ਛੁੱਟੀਆਂ ਦੌਰਾਨ ਵੀ ਫੋਨ ਰੱਖਣੇ ਪੈਣਗੇ ਖੁੱਲੇ। ਫੋਨ ਬੰਦ, ਨੈਟਵਰਕ ਤੋਂ ਬਾਹਰ ਜਾਂ ਕਾਲ ਡਾਇਵਰਟ ਕਰਨ ਕਰਕੇ ਪ੍ਰਸ਼ਾਸਕੀ ਕੰਮ ਪ੍ਰਭਾਵਿਤ ਹੁੰਦੇ ਨੇ, ਇਸ ਲਈ ਇਹ ਗੌਰ ਕਰਨਾ ਕਿ ਕੰਮ ਨਹੀਂ ਹੋਣਾ ਚਾਹੀਦਾ। ਜੇਕਰ ਅਜਿਹਾ ਕੀਤਾ ਜਾਂ ਤੁਸੀਂ ਫੋਨ ਨੂੰ ਡਿਵਰਟ ਕਾਲ ਤੇ ਲਾਇਆ ਜਾਂ ਬੰਦ ਕੀਤਾ, ਤੁਹਾਡੇ ਖਿਲਾਫ ਵਿਭਾਗੀ ਕਾਰਵਾਈ ਹੋਊਗੀ। punjab sarkar ਨੇ ਸਰਕਾਰੀ ਮੁਲਾਜ਼ਮਾਂ ਨੂੰ ਆਪਣੇ ਮੋਬਾਈਲ ਫੋਨਾਂ ਉੱਤੇ ਹਰ ਵੇਲੇ ਉਪਲਬਧ ਰਹਿਣ ਦੇ ਹੁਕਮ ਜਾਰੀ ਕਰ ਦਿੱਤੇ ਨੇ। ਇਹ ਹੁਕਮ ਪਰਸੋਨਲ ਵਿਭਾਗ ਵੱਲੋਂ ਬਕਾਇਦਾ ਤੌਰ ਤੇ ਜਾਰੀ ਕੀਤੇ ਗਏ ਨੇ। ਹੁਕਮਾਂ ਅਨੁਸਾਰ ਅਧੀਨ ਸਕੱਤਰ ਅਤੇ ਉਸ ਤੋਂ ਉੱਚੇ ਦਰਜੇ ਦੇ ਅਧਿਕਾਰੀਆਂ ਨੂੰ ਇਹ ਯਕੀਨੀ ਬਣਾਉਣ ਲਈ ਕਿਹਾ ਗਿਆ ਕਿ ਉਹਨਾਂ ਦੇ ਕੋਈ ਵੀ ਉਹਨਾਂ ਦੇ ਅੰਡਰ ਕੰਮ ਕਰਨ ਵਾਲੇ ਕੋਈ ਵੀ ਕਰਮਚਾਰੀ ਦਫ਼ਤਰ ਦੇ ਸਮੇਂ ਤੋਂ ਬਾਅਦ ਆਪਣਾ ਫੋਨ ਬੰਦ ਨਹੀਂ ਕਰ ਸਕਣਗੇ। ਲੋਕ ਤੇ ਪ੍ਰਸ਼ਾਸਕੀ ਕਾਰਜਾਂ ਦੀਆਂ ਜ਼ਰੂਰਤਾਂ ਕਰਕੇ ਅਫਸਰਾਂ ਨੂੰ ਆਪਣੇ ਫੋਨਾਂ ਉੱਤੇ ਉਪਲਬਧ ਰਹਿਣ ਲਈ ਹੁਕਮ ਜਾਰੀ ਕਰ ਦਿੱਤਾ ਗਿਆ। ਜਨਤਕ ਛੁੱਟੀਆਂ ਦੌਰਾਨ ਵੀ ਫੋਨ ਖੁੱਲ੍ਹੇ ਰੱਖਣੇ ਪੈਣਗੇ। ਜਾਰੀ ਹੁਕਮਾਂ 'ਚ ਕਿਹਾ ਗਿਆ ਕਿ ਕਈ ਵਾਰ ਪ੍ਰਸ਼ਾਸਕੀ ਕੰਮ ਤੁਰੰਤ ਨਿਬੇੜਨੇ ਪੈਂਦੇ ਹਨ, ਜਿਸ ਕਰਕੇ ਅਧਿਕਾਰੀਆਂ ਦੀ ਉਪਲਬਧਤਾ ਜ਼ਰੂਰੀ ਹੋ ਗਈ ਹੈ। ਹੁਕਮ ਵਿੱਚ ਕਿਹਾ ਗਿਆ ਕਿ ਇਹ ਵੇਖਿਆ ਗਿਆ ਕਿ ਕਈ ਵਾਰ ਉਹਨਾਂ ਦੇ ਫੋਨ ਬੰਦ ਹੋ ਜਾਂਦੇ ਹਨ, ਨੈਟਵਰਕ ਤੋਂ ਬਾਹਰ ਹੁੰਦੇ ਹਨ ਜਾਂ ਕਾਲ ਨੂੰ ਕਿਸੇ ਹੋਰ ਨੰਬਰ ਤੇ ਡਿਵਾਈਡ ਡਿਵਰਟ ਕਰ ਦਿੱਤਾ ਜਾਂਦਾ ਹੈ। ਇਸ ਕਾਰਨ ਪ੍ਰਸ਼ਾਸਕੀ ਕੰਮ ਪ੍ਰਭਾਵਿਤ ਹੁੰਦੇ ਹਨ। ਜੇ ਅਜਿਹਾ ਹੋਇਆ ਤਾਂ ਵਿਭਾਗੀ ਕਾਰਵਾਈ ਵੀ ਹੋ ਸਕਦੀ ਹੈ। ਸੋ ਚੌਵੀ ਘੰਟੇ ਜਾਗਦੇ ਰਹੋ। ਤਨਖਾਹ ਲੇਟ ਆਉਂਦੀ ਹੈ ਫਿਰ ਕੀ ਹੋ ਗਿਆ, ਟੀਏਡੀਏ ਨੇ ਵਧਿਆ ਫਿਰ ਕੀ ਹੋ ਗਿਆ? ਇੱਥੇ ਦੇਸ਼ ਦਾ ਕਿਸਾਨ ਵੀ ਹੈ, ਇੱਥੇ ਦੇਸ਼ ਦਾ ਮਜ਼ਦੂਰ ਵੀ ਹੈ, ਇੱਥੇ ਦੇਸ਼ ਦਾ ਛੋਟਾ ਦੁਕਾਨਦਾਰ ਵੀ ਹੈ, ਉਹਨਾਂ ਦਾ ਵੀ ਹਾਲ ਪੁੱਛੋ। ਪਰ ਤੁਸੀਂ ਆਪਣਾ ਫੋਨ ਹੁਣ ਔਨ ਰੱਖੋ। ਬਹੁਤ ਬਹੁਤ ਸ਼ੁਕਰੀਆ ਜੀ।